Amritsar ਤੋਂ ਸਾਬਕਾ ਸਾਂਸਦ ਨਵਜੋਤ ਸਿੰਘ ਸਿੱਧੂ ਅਤੇ ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ ਅਕਸਰ ਪੰਜਾਬ ਸਰਕਾਰ ਦੇ ਨਾਲ ਚੱਲ ਰਹੇ 36 ਦੇ ਅੰਕੜੇ ਕਾਰਨ ਸੁਰਖੀਆਂ ਬਟੋਰਦੇ ਰਹਿੰਦੇ ਨੇ। ਇੱਕ ਵਾਰ ਮੁੜ ਤੋਂ ਨਵਜੋਤ ਕੌਰ ਸਿੱਧੂ ਨੇ ਪੰਜਾਬ ਸਰਕਾਰ ਦੇ ਖਿਲਾਫ ਚੱਲ ਰਹੇ ਰੋਸ ਪ੍ਰਦਰਸ਼ਨ ਦਾ ਸਮਰਥਨ ਕਰਕੇ ਸੁਰਖੀਆਂ ਬਟੋਰੀਆਂ ਨੇ। Amritsar ਦੇ ਵਿੱਚ ਪ੍ਰਾਪਰਟੀ ਡੀਲਰ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਸੀ, ਜਿਸ ਨੂੰ ਹਮਾਇਤ ਦਿੱਤੀ ਹੈ ਸੀਪੀਐਸ ਨਵਜੋਤ ਕੌਰ ਸਿੱਧੂ ਨੇ। ਆਪਣੀ ਹੀ ਸਰਕਾਰ ਖਿਲਾਫ ਚੱਲ ਰਹੇ ਧਰਨਾ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਏ ਨਵਜੋਤ ਕੌਰ ਸਿੱਧੂ। ਪ੍ਰਾਪਰਟੀ ਡੀਲਰਾਂ ਵੱਲੋਂ Amritsar ਦੇ ਭੰਡਾਰੀ ਪੁਲ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੱਲ ਤੋਂ ਹੀ ਇਹ ਪ੍ਰਾਪਰਟੀ ਡੀਲਰ ਭੁੱਖ ਹੜਤਾਲ ਤੇ ਬੈਠੇ ਹੋਏ ਨੇ। NOC ਨੂੰ ਲੈ ਕੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਖਿਲਾਫ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਕਾਂਗਰਸੀ ਲੀਡਰ ਵੀ ਇਸ ਭੁੱਖ ਹੜਤਾਲ ਦੇ ਵਿੱਚ ਸ਼ਾਮਲ ਹੋਏ ਨੇ ਅਤੇ ਇਸ ਧਰਨੇ ਨੂੰ ਸਮਰਥਨ ਦਿੱਤਾ ਹੈ ਸੀਪੀਐਸ ਨਵਜੋਤ ਕੌਰ ਸਿੱਧੂ ਨੇ। ਨਵਜੋਤ ਕੌਰ ਸਿੱਧੂ ਦਾ ਕਹਿਣਾ ਹੈ ਕਿ ਇਸ ਨੂੰ ਕੋਈ ਸਿਆਸੀ ਰੰਗਤ ਨਾ ਦਿੱਤੀ ਜਾਏ, ਬਲਕਿ ਇਹਨਾਂ ਦੇ ਹੱਕਾਂ ਦੇ ਲਈ ਹੀ ਇਹਨਾਂ ਦੇ ਨਾਲ ਖੜੇ ਨੇ। ਇਸ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਦੇ ਖਿਲਾਫ ਕਈ ਵਾਰ ਨਵਜੋਤ ਕੌਰ ਸਿੱਧੂ ਬੋਲ ਚੁੱਕੇ ਨੇ। ਹਾਲ ਹੀ ਦੇ ਵਿੱਚ ਵੀ ਹਰਿਆਣਾ ਵਿਧਾਨ ਸਭਾ ਚੋਣਾਂ ਦੌਰਾਨ ਨਵਜੋਤ ਸਿੰਘ ਸਿੱਧੂ ਦੁਆਰਾ ਕੀਤੀਆਂ ਗਈਆਂ ਟਿੱਪਣੀਆਂ ਨੇ ਵੀ ਸਬੰਧਾਂ ਦੇ ਵਿੱਚ ਤਲਖੀ ਲਿਆ ਦਿੱਤੀ ਸੀ ਤੇ ਇੱਕ ਵਾਰ ਮੁੜ ਤੋਂ ਨਵਜੋਤ ਕੌਰ ਸਿੱਧੂ ਨੇ ਆਪਣੀ ਹੀ ਸਰਕਾਰ ਖਿਲਾਫ ਚੱਲ ਰਹੇ ਧਰਨਾ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ ਹੈ। ਨਵਜੋਤ ਕੌਰ ਸਿੱਧੂ ਨੇ Amritsar ਦੇ ਵਿੱਚ ਪ੍ਰਾਪਰਟੀ ਡੀਲਰਾਂ ਦੇ ਧਰਨੇ ਦਾ ਸਮਰਥਨ ਕੀਤਾ ਹੈ ਤੇ ਆਖਿਆ ਕਿ ਉਹਨਾਂ ਦੇ ਹੱਕਾਂ ਕਾਰਨ ਹੀ ਉਹਨਾਂ ਦੇ ਨਾਲ ਖੜੇ ਨੇ, ਇਸ ਨੂੰ ਕੋਈ ਸਿਆਸੀ ਰੰਗਤ ਨਾ ਦਿੱਤੀ ਜਾਏ। ਕਾਂਗਰਸੀ ਲੀਡਰ ਵੀ ਇਸ ਭੁੱਖ ਹੜਤਾਲ ਦੇ ਵਿੱਚ ਸ਼ਾਮਲ ਹੋਏ ਨੇ ਅਤੇ ਕਾਂਗਰਸ ਦੇ ਲੀਡਰਾਂ ਨੇ ਵੀ ਨਵਜੋਤ ਕੌਰ ਸਿੱਧੂ ਦੀ ਹਮਾਇਤ ਦਾ ਸਵਾਗਤ ਕੀਤਾ ਹੈ ਤੇ ਧੰਨਵਾਦ ਕੀਤਾ ਹੈ। ਪੰਜਾਬ ਸਰਕਾਰ ਦੇ ਵਿੱਚ ਸੀਪੀਐਸ ਨਵਜੋਤ ਕੌਰ ਸਿੱਧੂ ਆਪਣੀ ਹੀ ਸਰਕਾਰ ਖਿਲਾਫ Amritsar 'ਚ ਚੱਲ ਰਹੇ ਧਰਨਾ ਪ੍ਰਦਰਸ਼ਨ 'ਚ ਸ਼ਾਮਲ ਹੋਏ ਨੇ।
ਮੈਂ ਇਹਨੂੰ ਕੋਈ ਪੋਲੀਟੀਕਲ ਐਂਗਲ ਨਹੀਂ ਦੇਣ ਦਾ ਕੋਈ ਮਤਲਬ, ਅਸੀਂ ਇੱਥੇ ਕੋਈ ਪੋਲੀਟੀਕਲੀ ਹੀਰੋ ਬਣਨ ਨਹੀਂ ਆਏ, ਪਰ ਇਹ ਪਰਿਵਾਰ ਜਦੋਂ ਘਰਾਂ 'ਚ ਆ ਕੇ ਰੋਂਦੇ ਹੈ, ਜਦੋਂ ਇਹ ਦੱਸਦੇ ਹੈ ਕਿ ਜਿਹੜੇ ਬੱਚੇ ਉਹਨਾਂ ਦੀ ਐਜੂਕੇਸ਼ਨ ਰੁਕ ਰਹੀ ਹੈ, ਕੁੜੀਆਂ ਦੇ ਵਿਆਹ ਨਹੀਂ ਹੋ ਰਹੇ, ਇਸ ਕਰਕੇ ਕਿ ਉਹਨਾਂ ਦਾ ਕਾਰੋਬਾਰ ਜਿਹੜਾ ਪ੍ਰਾਪਰਟੀ ਦੇ ਕਾਰੋਬਾਰ ਤੇ ਸਾਰਾ ਪੰਜਾਬ ਦੇ ਬਹੁਤ ਸਾਰੇ ਲੋਕ ਪ੍ਰਾਪਰਟੀ ਦੇ ਨਾਲ ਜੁੜੇ ਹੋਏ ਹੈ, ਪਰ ਇੰਨੇ ਮਹੀਨਿਆਂ ਤੋਂ ਕਿਉਂਕਿ ਪ੍ਰਾਪਰਟੀ ਦਾ ਕਾਰੋਬਾਰ ਨਹੀਂ ਹੋ ਰਿਹਾ, ਘਰਾਂ 'ਚ ਰਾਸ਼ਨ ਨਹੀਂ ਹੈ, ਚੰਗੇ ਚੰਗੇ ਘਰਾਂ 'ਚ ਲੋਕ ਬੈਠੇ ਹੈ ਜਿਹੜੇ ਰੋ ਰਹੇ ਹੈ ਤੇ ਦੱਸ ਰਹੇ ਹੈ ਕਿ ਉਹਨਾਂ ਦੀ ਘਰ ਦੀ ਰੋਟੀ ਨਹੀਂ ਚੱਲ ਰਹੀ। ਸੋ ਮੈਨੂੰ ਲੱਗਦਾ ਸਰਕਾਰ ਕੋਲ ਇਸ ਤੋਂ ਜ਼ਿਆਦਾ ਸੀਰੀਅਸ ਇਸ਼ੂ ਨਹੀਂ ਹੈ। ਇਹਨੂੰ ਬਜਾਏ ਕਿ ਡਿਫਰੈਂਟ ਡਿਫਰੈਂਟ ਐਂਗਲਸ ਤੇ ਅਸੀਂ ਅਲੱਗ ਗੱਲ ਕਰੀਏ, ਕੋਈ ਮਿਨਿਸਟਰ ਹੋਰ ਗੱਲ ਕਰੇ, ਇਹਨੂੰ ਪਲੇਟਫਾਰਮ ਤੇ ਬੈਠਣ, ਇਮੀਡੀਏਟਲੀ ਇਹਦਾ ਹੱਲ ਕੱਢਿਆ ਜਾਵੇ, ਇਹਦੇ ਐਨਓਸੀਜ਼ ਇਸ਼ੂ ਹੋਣ ਤਾਂ ਕਿ ਲੋਕ ਛੇਤੀ ਤੋਂ ਛੇਤੀ ਆਪਣੀ ਪ੍ਰਾਪਰਟੀਆਂ ਵੇਚ ਸਕਣ, ਖਰੀਦ ਸਕਣ, ਤਾਂ ਕਿ ਆਪਣੇ ਖਾਣ ਐਟਲੀਸਟ ਰੋਟੀ ਖਾਣ ਤੋਂ ਵੰਚਿਤ ਨਾ ਰਹਿਣ।